ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਗੁਪਤਸਰ ਜਾ ਕੇ ਤਨਖਾਹਾਂ ਵੰਡੀਆਂ, ਬਰਾੜਾਂ ਨੇ ਆਪਦੀਆਂ ਤਨਖਾਹਾਂ ਮੰਗੀਆਂ ਗੁਰੂ ਸਾਹਿਬ ਤੋਂ ਵੀ ਸਾਡੀਆਂ ਤਨਖਾਹਾਂ ਦਿਓ।
ਕਹਿ ਲਓ ਤੁਸੀਂ ਵੀ ਰੀਤ ਹੀ ਬਣ ਗਈ ਆ ਵੀ ਇਹ ਇਹਨਾਂ ਨੇ ਗੁਰੂ ਸਾਹਿਬ ਨਾਲ, ਗੁਰੂ ਸਾਹਿਬ ਨੂੰ ਪਿੱਠ ਵਿਖਾਈ ਸੀ ਜਾਂ ਗੁਰੂ ਸਾਹਿਬ ਨਾਲ ਧੋਖੇ ਵਾਲੀ ਗੱਲ ਸੀ, ਕੀ ਇਹ ਕਿੰਨੇ ਕੁ ਸਹਿਮਤ ਆ ਤੁਸੀਂ ਇਹਦੇ?
ਬਰਾੜਾਂ ਨੂੰ ਇਹ ਸੀਗਾ ਵੀ ਅੱਗੋਂ ਡੱਲੇ ਚੌਧਰੀ ਦਾ ਇਲਾਕਾ ਆ ਜਾਊਗਾ ਤੇ ਡੱਲੇ ਚੌਧਰੀ ਦੇ ਇਲਾਕੇ ਤੋਂ ਪਹਿਲਾਂ ਪਹਿਲਾਂ ਆਪਾਂ ਆਪਦੀਆਂ ਗੁਰੂ ਸਾਹਿਬ ਤੋਂ ਤਨਖਾਹਾਂ ਲੈ ਲਈਏ। ਜੈਸਲਮੇਰ ਤੋਂ ਪਹਿਲਾਂ ਬਰਾੜ ਕਿਵੇਂ ਗਏ ਉੱਧਰ? ਬਰਾੜ ਕੌਮ ਤਾਂ ਫਿਰ ਬਾਅਦ ਚ ਜੈਸਲਮੇਰ ਤੋਂ ਗਾਂਹ ਚ ਪੈਦਾ ਹੁੰਦੀ ਨਾ, ਮਤਲਬ ਕਿ ਗੋਤ ਤਾਂ ਗਾਂਹ ਤੋਂ ਬਣਦੇ ਆ ਜਾ ਕੇ। ਵੀ ਆਪਾਂ ਇਸ ਨੂੰ ਵੀ ਨਕਾਰ ਨਹੀਂ ਸਕਦੇ ਵੀ ਨਹੀਂ ਮੰਗੀ। ਗੁਪਤਸਰ ਦੇ ਇਲਾਕੇ 'ਚ ਗੁਰੂ ਸਾਹਿਬ ਤੋਂ ਤਨਖਾਹ ਮੰਗੀ ਹੈ। ਇਹ ਸੀ ਤਾਂ ਇਹ ਵੀ ਭੱਟੀ, ਪਰ ਉਹ ਜਿਹੜੇ ਆਪਦੇ ਧਰਮ ਬਦਲ ਗਏ, ਮੁਸਲਮਾਨਾਂ 'ਚ ਜਾ ਰਲੇ, ਮੁਸਲਮਾਨ ਭੱਟੀ ਬਣ ਗਏ। ਜਿਹੜੀਆਂ ਕੌਮਾਂ ਆਪਦੇ ਵੱਡ ਵਡੇਰਿਆਂ ਨੂੰ ਭੁੱਲ ਜਾਂਦੀਆਂ ਨਾ, ਕੋਈ ਵੀ ਉਹਨਾਂ ਦੀਆਂ ਕੁਰਬਾਨੀਆਂ ਨੂੰ ਭੁੱਲ ਗਈਆਂ ਜਾਂ ਉਹਨਾਂ ਨੂੰ ਨਹੀਂ ਯਾਦ ਕਰਦੀਆਂ ਜਾਂ ਉਹਨਾਂ ਨੂੰ ਕਹਿ ਤਾ, ਉਹ ਕੌਮਾਂ ਤਕਰੀਬਨ ਤਕਰੀਬਨ ਨਸ਼ਟ ਹੋ ਜਾਂਦੀਆਂ। ਉੱਥੇ ਫਿਰ ਬਰਾੜਾਂ ਨੇ ਗੁਰੂ ਸਾਹਿਬ ਨੂੰ ਆਖਿਆ ਵੀ ਸਾਡੀਆਂ ਤਾਂ ਤਨਖਾਹਾਂ ਇੱਥੇ ਦੇ ਕੇ ਜਾਓ। ਦਾਨ ਸਿੰਘ ਨੇ ਆਖਿਆ, ਨਹੀਂ ਜੀ, ਮੈਂ ਤਨਖਾਹ ਨਹੀਂ ਲੈਂਦਾ, ਮੈਨੂੰ ਤਾਂ ਸਿੱਖੀ ਚਾਹੀਦੀ। ਭਾਈ ਮਹਾਂ ਸਿੰਘ ਨੇ ਮਾਝੇ ਦੀ ਸਿੱਖੀ ਰੱਖੀ ਹੈ, ਉਵੇਂ ਭਾਈ ਤੂੰ ਦਾਨ ਸਿੰਘ ਨੇ ਮਾਲਵੇ ਦੀ ਸਿੱਖੀ ਰੱਖ ਲਈ। ਜੇ ਤੂੰ ਵੀ ਤਨਖਾਹ ਲੈ ਲੈਂਦਾ ਤਾਂ ਮਾਲਵੇ ਨੇ ਸਿੱਖੀ ਤੋਂ ਖਾਰਜ ਹੋ ਜਾਣਾ ਸੀ। ਜਿੱਥੋਂ ਇਹ ਕੌਮ ਦਾ ਨਾਂ ਪਹਿਲਾਂ ਸਿੱਧੂ ਪਿਆ। ਸਿੱਧੂ ਜਿਹੜਾ ਸੀਗਾ ਉਹ ਬਹੁਤ ਸੂਰਬੀਰ ਤੇ ਬਹਾਦਰ ਸੀ। ਭੱਟੀਆਂ ਨਾਲ ਹੀ ਇਹਨਾਂ ਦੀਆਂ ਜ਼ਿਆਦੇ ਲੜਾਈਆਂ ਹੁੰਦੀਆਂ ਸੀ, ਜਦੋਂ ਵੀ ਹੁੰਦੀਆਂ ਸੀ ਭੱਟੀਆਂ ਮੁਸਲਮਾਨਾਂ ਨਾਲ ਹੁੰਦੀਆਂ ਸੀ। 1415 ਈਸਵੀ ਦੇ ਵਿੱਚ ਇਹਦੀ ਮੁਸਲਮਾਨ ਭੱਟੀਆਂ ਨਾਲ ਲੜਾਈ ਦੇ ਵਿੱਚ ਬਹੁਤ ਲੜਾਈਆਂ ਹੋਈਆਂ ਇਹਦੀਆਂ ਮੁਸਲਮਾਨ ਭੱਟੀਆਂ ਦੇ ਨਾਲ, ਬਰਾੜ ਦੀਆਂ। 1415 ਈਸਵੀ ਦੇ ਵਿੱਚ ਇਹਦੀ ਸ਼ਹੀਦੀ ਹੋ ਗਈ ਸੀ ਮੁਸਲਮਾਨ ਭੱਟੀਆਂ ਦੇ ਨਾਲ ਉੱਥੇ। ਉਹ ਜਦੋਂ ਫਿਰ ਉਹਨਾਂ ਨੇ ਸਾਰੇ ਬੰਦੇ ਹਾਰ ਗਏ ਤੇ ਉਹ ਰਾਜੇ ਨੂੰ ਕਿਹਾ ਉਹਨਾਂ ਨੇ ਵੀ ਐਂ ਕਰ ਰਾਜਾ, ਤੂੰ ਨਾ ਸ਼ੇਰ ਛੱਡ ਹੁਣ। ਹੈਂ, ਜੇ ਅਸੀਂ ਸ਼ੇਰ ਨੂੰ ਮਾਰਤਾ ਤਾਂ ਤੇਰਾ ਸ਼ੇਰ ਮਰ ਗਿਆ, ਜੇ ਮੈਨੂੰ ਸ਼ੇਰ ਨੇ ਮਾਰਤਾ ਤਾਂ ਮੈਂ ਆਪਦੀ ਮਾਂ ਦਾ ਪੁੱਤ ਮਰ ਗਿਆ, ਕੋਈ ਗੱਲ ਨਹੀਂ। ਸਾਡੇ ਬਜ਼ੁਰਗ ਗੱਤਕਾ ਖੇਡਦੇ ਸੀ। ਮੇਰੇ ਦਾਦਾ ਜੀ ਦੇ ਭਰਾ ਸੀ ਬਹੁਤ, ਫਰੀਦਕੋਟੀਏ ਰਾਜੇ ਦੇ ਵੀ, ਗੰਗਾ ਸਿਉਂ ਰਾਜੇ ਦੇ, ਉਹਨੇ ਸਾਰੇ ਬੰਦਿਆਂ ਨੂੰ ਹਰਾਇਆ ਸੀਗਾ, ਸ਼ੇਰ ਨਾਲ ਯੁੱਧ ਮੰਗਿਆ ਸੀ। ਜਿਵੇਂ ਆਪਾਂ ਕਹਿ ਦਿੰਦੇ ਆ ਵੀ ਕਿਸੇ ਦੇ ਅਖਾੜੇ 'ਚ ਜਾ ਕੇ ਨਹੀਂ ਖੇਡਣਾ ਚਾਹੀਦਾ, ਉਹਨਾਂ ਨੇ ਉੱਥੇ ਜਾ ਕੇ ਫੌਜ ਵਾਲਿਆਂ ਨੇ ਉਹਦੀ, ਫਰੀਦਕੋਟੀਏ ਰਾਜੇ ਦੇ ਨੇ ਥੋੜ੍ਹਾ ਜਿਹਾ ਹੇਰ ਫੇਰ ਕੀਤੀ। ਫਿਰ ਰਾਜੇ ਨੇ ਆਖਿਆ ਵੀ ਤੂੰ ਐਂ ਕਰ, ਮੇਰੀ ਫੌਜ 'ਚ ਰਹਿ, ਮੇਰੀ ਫੌਜ ਦੇ ਵਿੱਚ ਤੂੰ ਸਿਖਾ ਗੱਤਕਾ, ਤੇਰੀ ਅੰਸ਼ ਦੇ ਵਿੱਚ ਪਹਿਲੇ ਨੰਬਰ ਤੇ ਹੋਊਗਾ ਬੰਦਾ ਜਿਹੜਾ ਨੌਕਰੀ 'ਚ ਰੱਖੂੰਗਾ ਮੈਂ, ਤਾਂ ਪਹਿਲਾ ਨੰਬਰ ਹੋਊਗਾ। ਵੀ ਇਹ ਸੰਧੂ ਕਿੱਥੋਂ ਆਏ ਤੇ ਜਿਹੜੇ ਧਾਲੀਵਾਲ ਆਏ, ਇਹ ਗੋਤ ਕਿੱਥੋਂ ਬਣਿਆ, ਕਿਵੇਂ ਆਏ ਇਹ, ਤੇ ਇਹ ਦੂਜੇ ਗੋਤਾਂ ਬਾਰੇ ਵੀ ਪੜ੍ਹਦਾ ਰਹਿੰਦਾ ਮੈਂ।
ਸਵਾਗਤ ਹੈ ਜੀ ਤੁਹਾਡਾ। ਅੱਜ ਆਪਾਂ ਗੱਲਬਾਤ ਕਰਾਂਗੇ ਸਰਦਾਰ ਪਰਮਜੀਤ ਸਿੰਘ ਬਰਾੜ, ਜਿਨ੍ਹਾਂ ਤੋਂ ਆਪਾਂ ਜਾਣਾਂਗੇ ਬਰਾੜ ਕੌਣ ਸੀ ਤੇ ਬਰਾੜ ਕਿੱਥੋਂ ਆਏ ਤੇ ਬਰਾੜਾਂ ਦਾ ਪਿਛੋਕੜ ਕੀ ਸੀ। ਇਹਦੇ ਬਾਰੇ ਆਪਾਂ ਖੁੱਲ੍ਹ ਕੇ ਅੱਜ ਵਿਚਾਰ ਚਰਚਾ ਕਰਾਂਗੇ ਸਰਦਾਰ ਪਰਮਜੀਤ ਸਿੰਘ ਬਰਾੜ। ਬਰਾੜ ਸਾਹਿਬ, ਕੌਣ ਸੀ ਬਰਾੜ?
ਬਰਾੜ ਇਹ ਪਿੱਛੋਂ ਤਾਂ ਸੀਗੇ ਰਾਜਪੂਤ ਭੱਟੀ।
ਠੀਕ ਹੈ।
ਚੰਦਰਵੰਸ਼ੀ ਸੀ ਇਹ, ਜਾਦਵਾਂ ਚੋਂ ਸੀ। ਰਾਜਪੂਤ ਭੱਟੀ ਇਹ, ਇਹਨਾਂ ਦਾ ਵੱਡ ਵਡੇਰਾ ਜੈਸਲ ਹੋਇਆ। ਜੈਸਲਮੇਰ ਦਾ ਸ਼ਹਿਰ ਉਹਨੇ ਵਸਾਇਆ ਸੀ। ਜੈਸਲਮੇਰ ਦੇ ਅੱਗੇ ਜਦੋਂ ਬੰਸ ਤੁਰੀ ਹੈ, ਉਹਦੇ ਵਿੱਚ ਜੈਸਲਮੇਰ ਦੀ ਬੰਸ ਦੇ ਵਿੱਚ ਉਹਦਾ ਇੱਕ ਖੀਵਾ ਰਾਓ ਹੋਇਆ। ਅੱਗੇ ਬੰਸ 'ਚ ਖੀਵਾ ਰਾਓ ਸੀ ਜਿਹੜਾ, ਉਹਦੇ ਮਤਲਬ ਕਿ ਘਰੇ ਸੀ ਜਨਮ ਹੋਇਆ ਸਿੱਧੂ ਦਾ। ਜਿੱਥੋਂ ਇਹ ਕੌਮ ਦਾ ਨਾਂ ਪਹਿਲਾਂ ਸਿੱਧੂ ਪਿਆ। ਸਿੱਧੂ ਜਿਹੜਾ ਸੀਗਾ ਉਹ ਬਹੁਤ ਸੂਰਬੀਰ ਤੇ ਬਹਾਦਰ ਸੀ। ਉਹਦੇ ਨਾਮ ਤੇ ਇਹ ਗੋਤ ਚੱਲਿਆ ਸਿੱਧੂ। ਉਹ ਸਿੱਧੂ ਤੋਂ ਗਾਂਹ ਛੇਵੀਂ ਪੀੜ੍ਹੀ ਜਾ ਕੇ ਬਰਾੜ ਦਾ ਜਨਮ ਹੋਇਆ। ਬਰਾੜ ਜਿਹੜਾ ਸੀਗਾ, ਉਹ ਬਰਾੜ ਵੀ ਇੱਕ ਬਹੁਤ ਹੀ ਬਹਾਦਰ ਯੋਧਾ ਸੀ।
ਠੀਕ ਹੈ।
ਯੋਧਾ ਸੀਗਾ। ਇਹ ਖੀਵਾ ਰਾਓ ਨੇ ਪਹਿਲਾਂ ਇੱਥੇ ਹਿਸਾਰ ਦੇ ਵਿੱਚ ਕਿਲ੍ਹਾ ਬਣਾਇਆ ਸੀ ਆ ਕੇ। ਇਹ ਹਿਸਾਰ ਦੇ ਵਿੱਚ ਰਹਿਣ ਲੱਗੇ ਸੀ ਆ ਕੇ। ਉਸ ਤੋਂ ਬਾਅਦ ਜਿਹੜਾ ਬਰਾੜ ਸੀਗਾ, ਇਹ ਬਰਾੜ ਇੱਥੇ ਬਠਿੰਡੇ ਦੇ ਇਲਾਕੇ 'ਚ ਬੀਦੋਵਾਲ, ਇੱਥੇ ਰਹਿਣ ਲੱਗ ਗਿਆ ਸੀ। ਤੇ ਇਹਨੇ ਆਪਦਾ ਹੀ ਇੱਕ ਮਤਲਬ ਕਿ ਆਪਦੇ ਜਿਹੜੇ ਨਾਲ ਦੇ ਬਰਾੜ ਸੀ ਉਹਨਾਂ ਨੂੰ ਰਲਾ ਕੇ ਤੇ ਇਹ ਜਿਹੜੇ ਜਿਵੇਂ ਤੈਮੂਰ ਬਾਦਸ਼ਾਹ ਸੀਗਾ, ਉਹ ਹਿੰਦੁਸਤਾਨ ਨੂੰ ਆਪਣੇ ਇੱਧਰ ਲੁੱਟਣ ਆਇਆ ਸੀ। ਤੈਮੂਰ ਦੀ ਸੈਨਾ ਨੂੰ ਇਹਨੇ ਟੋਹਾਣੇ ਦੇ ਇਲਾਕੇ ਦੇ ਵਿੱਚ ਬਰਾੜ ਨੇ ਲੁੱਟ ਲਿਆ ਸੀ।
ਕਿਹੜੇ ਸਾਲ ਦੇ ਵਿੱਚ ਹੋਇਆ?
ਇਹ 1400 ਈਸਵੀ ਚ ਹੋਇਆ।
ਬਰਾੜ?
ਹਾਂ, ਬਰਾੜ।
ਠੀਕ।
1400 ਈਸਵੀ ਤੋਂ ਪਹਿਲਾਂ ਹੀ ਹੋ ਗਿਆ ਸੀ। 1415 ਈਸਵੀ ਦੇ ਵਿੱਚ ਇਹਦੀ ਮੁਸਲਮਾਨ ਭੱਟੀਆਂ ਨਾਲ ਲੜਾਈ ਦੇ ਵਿੱਚ, ਬਹੁਤ ਲੜਾਈਆਂ ਹੋਈਆਂ ਇਹਦੀਆਂ ਮੁਸਲਮਾਨ ਭੱਟੀਆਂ ਦੇ ਨਾਲ, ਬਰਾੜ ਦੀਆਂ। 1415 ਈਸਵੀ ਦੇ ਵਿੱਚ ਇਹਦੀ ਸ਼ਹੀਦੀ ਹੋ ਗਈ ਸੀ ਮੁਸਲਮਾਨ ਭੱਟੀਆਂ ਦੇ ਨਾਲ ਉੱਥੇ। ਤੇ ਬੀਦੋਵਾਲ ਪਿੰਡ 'ਚ ਹੀ ਬਰਾੜ ਦੀ ਸਮਾਧ ਵੀ ਬਣੀ ਹੋਈ ਹੈ। ਇਸ ਟਾਈਮ ਜੱਦੀ ਪਿੰਡ ਬਰਾੜਾਂ ਦਾ ਬੀਦੋਵਾਲ ਹੈ। ਤੇ ਬੀਦੋਵਾਲ ਦੇ ਵਿੱਚ ਬਰਾੜ ਦੀ ਸਮਾਧ ਬਣੀ ਹੈ। ਇਹ ਯੋਧਾ ਹੋਣ ਦੇ ਨਾਤੇ ਫਿਰ ਇਹ ਬਰਾੜ ਤੋਂ ਗਾਂਹ ਫਿਰ ਇਹ ਕੌਮ ਸਾਰੀ ਬਰਾੜ ਹੀ ਅਖਵਾਈ। ਜਿਹੜੀ ਸਿੱਧੂ ਦੀ ਅੰਸ਼ ਚੱਲੀ ਆਉਂਦੀ ਸੀ ਬਰਾੜ ਤੱਕਰ, ਜਿਹੜੀ ਉਸ ਤੋਂ ਪਿੱਛੇ ਮੂਹੀਆਂ ਫੁੱਟੀਆਂ, ਉਹ ਕੱਲੇ ਸਿੱਧੂ ਅਖਵਾਉਂਦੇ ਆ। ਮਤਲਬ ਕਿ ਉਹ ਕੱਲੇ ਆਪਦੇ ਆਪ ਨੂੰ ਸਿੱਧੂ ਅਖਵਾਉਂਦੇ ਆ। ਜਿਹੜੇ ਬਰਾੜ ਤੋਂ ਗਾਂਹ ਅੱਗੇ ਅੰਸ਼ ਚੱਲੀ ਹੈ ਇਹਨਾਂ ਦੀ ਜਿੰਨੀ ਵੀ, ਉਹ ਸਾਰੀ ਅੰਸ਼ ਸਿੱਧੂ ਬਰਾੜ ਅਖਵਾਉਂਦੀ ਹੈ। ਮਤਲਬ ਕਿ ਸਿੱਧੂ ਬਰਾੜ ਉੱਥੋਂ ਚੱਲਿਆ ਹੈ ਬਰਾੜ ਤੋਂ। ਇਹ 1400 ਈਸਵੀ ਤੋਂ ਪਹਿਲਾਂ ਦੀਆਂ ਗੱਲਾਂ ਹੈ। 1415 ਈਸਵੀ ਵਿੱਚ ਤਾਂ ਉਹਦੀ ਮਤਲਬ ਕਿ ਸ਼ਹੀਦੀ ਹੋ ਗਈ ਸੀ।
ਬਰਾੜ ਇੱਕ ਇਨਸਾਨ ਸੀ ਤੇ ਇਨਸਾਨ ਦੇ ਨਾਂ ਤੋਂ ਇਹ
ਨਾਂ ਤੋਂ, ਇਨਸਾਨ ਦੇ ਨਾਂ ਤੋਂ ਬਰਾੜ ਗੋਤ ਚੱਲਿਆ।
ਹਾਂ, ਗੋਤ ਚੱਲਿਆ।
ਹਾਂ, ਸਿੱਧੂ ਦੇ ਨਾਂ ਤੋਂ ਸਿੱਧੂ ਗੋਤ ਚੱਲਿਆ। ਤੇ ਬਰਾੜ ਦੇ ਨਾਂ ਤੋਂ ਗਾਂਹ ਉਹ ਫਿਰ ਗੋਤ ਡਬਲ ਹੋ ਗਿਆ, ਸਿੱਧੂ ਬਰਾੜ ਚ ਹੋ ਗਿਆ। ਇਹ ਫਿਰ ਬਰਾੜ ਇਨਸਾਨ ਤੋਂ ਗਾਂਹ ਗੋਤ ਚੱਲਿਆ, ਯੋਧਾ ਹੋਣ ਦੇ ਨਾਤੇ ਉਹਦਾ। ਜਿਹੜਾ ਕਬੀਲਾ ਬਹੁਤ ਫੈਲਿਆ ਹੋਇਆ ਕਬੀਲਾ ਹੈ। ਹੁਣ ਤਾਂ ਇਹ ਬਰਾੜ ਕਬੀਲਾ ਸਮਝ ਲਓ ਕਿ ਬਾਹਰਲੇ ਦੇਸ਼ਾਂ ਤੱਕਰ ਫੈਲਿਆ ਹੋਇਆ। ਬਹੁਤ ਜ਼ਿਆਦਾ ਫੈਲਿਆ ਹੋਇਆ ਕਬੀਲਾ ਹੈ। ਸਭ ਤੋਂ ਵੱਡਾ ਕਬੀਲਾ ਹੀ ਬਰਾੜ ਕਬੀਲਾ ਜ਼ਿਆਦਾ ਹੈ।
ਇੱਕ ਤੁਸੀਂ ਜ਼ਿਕਰ ਕੀਤਾ ਤੈਮੂਰ ਦਾ, ਉਹਦੇ ਬਾਰੇ ਥੋੜ੍ਹਾ ਜਿਹਾ ਸੰਖੇਪ ਚ ਸਾਨੂੰ ਥੋੜ੍ਹਾ ਜਿਹਾ ਹੋਰ ਖੋਲ੍ਹ ਕੇ ਦੱਸ ਦਿਓ।
ਤੈਮੂਰ ਤਾਂ ਇੱਧਰ ਆ ਕੇ ਲੁੱਟ ਖੋਹ ਕਰਕੇ ਲਿਜਾਂਦਾ ਸੀ ਆਪਣੇ ਪੰਜਾਬ ਦੇ ਜਿੰਨੇ ਵੀ ਸੀਗੀ। ਤੇ ਉਹ ਜਦੋਂ ਲੁੱਟ ਖੋਹ ਕਰਕੇ ਲਿਜਾਂਦਾ ਸੀ ਤੇ ਇਹ ਜਿਹੜਾ ਬਰਾੜ ਸੀਗਾ, ਬਰਾੜ ਨੇ ਉਹਨੂੰ ਫਿਰ ਸੋਚਿਆ ਵੀ ਇਹਨੂੰ ਆਪਾਂ ਸਬਕ ਸਿਖਾਈਏ। ਤੇ ਤਾਂ ਕਰਕੇ ਤੈਮੂਰ ਦੀ ਸੈਨਾ ਨੂੰ ਇਹਨੇ ਬਰਾੜ ਨੇ ਲੁੱਟਿਆ ਸੀ ਵੀ ਤੈਨੂੰ ਅਸੀਂ ਇਹ ਲੁੱਟ ਖੋਹ ਕਰਕੇ ਜਿਹੜੀ ਲਿਜਾਣ ਨਹੀਂ ਦਿਆਂਗੇ। ਫਿਰ ਤੈਮੂਰ ਨੇ ਕੀ ਕੀਤਾ ਸੀ ਵੀ ਬਠਿੰਡੇ ਦੇ ਇਲਾਕੇ ਦੇ ਵਿੱਚ ਝਾੜ ਬੂਟ ਬਹੁਤ ਸੀ। ਝਾੜ ਬੂਟ ਸੀ ਤੇ ਬਰਾੜ ਆ ਕੇ ਉੱਥੇ ਲੁਕ ਜਾਂਦੇ ਸੀ ਜਦੋਂ ਉਹਦੇ ਨਾਲ ਯੁੱਧ ਕਰਦੇ ਸੀ। ਫਿਰ ਤੈਮੂਰ ਨੇ ਉਹ ਝਾੜ ਬੂਟ ਜਿਹੜੇ ਸੀ ਨਾ, ਉਹ ਪਟਵਾਏ ਸੀ ਇੱਥੋਂ ਬਠਿੰਡੇ ਦੇ ਇਲਾਕੇ ਚੋਂ, ਮਤਲਬ ਕਿ ਬਹੁਤ ਝਾੜ ਬੂਟ ਪਟਾਏ। ਉੱਥੋਂ ਇੱਕ ਕਹਾਵਤ ਵੀ ਚੱਲੀ ਸੀ ਵੀ ਪੱਟੇ ਝਾੜ ਤੇ ਨਿਕਲੇ ਬਰਾੜ। ਕਿਉਂਕਿ ਉਹਨਾਂ ਦੇ ਥੱਲੇ ਭੋਰੇ ਬਣਾ ਕੇ ਉਹਦੇ ਵਿੱਚ ਰਹਿ ਪੈਂਦੇ ਸੀ। ਤੇ ਉਹ ਜਦੋਂ ਉਹਨਾਂ ਨੇ ਪੱਟੇ ਤਾਂ ਉੱਥੋਂ ਨਿਕਲੇ, ਉੱਥੋਂ ਫਿਰ ਕਹਾਵਤ ਚੱਲੀ ਸੀਗੀ ਵੀ ਪੱਟੇ ਝਾੜ ਤੇ ਨਿਕਲੇ ਬਰਾੜ।
ਬਰਾੜਾਂ ਦਾ ਜਿਹੜਾ ਵਸੇਬਾ ਉਹ ਝਾੜਾਂ ਦੇ ਥੱਲੇ ਸੀ।
ਹਾਂ, ਝਾੜਾਂ ਦੇ ਥੱਲੇ ਸੀ ਬਰਾੜਾਂ ਦਾ ਵਸੇਬਾ। ਉੱਥੇ ਜਾ ਕੇ ਉਹ ਰਹਿੰਦੇ ਸੀ ਜਾ ਕੇ, ਜਦੋਂ ਲੜਾਈਆਂ ਯੁੱਧ ਕਰਦੇ ਸੀ ਨਾ, ਮੁਸਲਮਾਨ ਭੱਟੀਆਂ ਨਾਲ ਜ਼ਿਆਦਾ ਯੁੱਧ ਹੁੰਦੇ ਸੀ।
ਇਹਦੇ ਬਾਰੇ ਭੱਟੀਆਂ ਨਾਲ ਜਿਹੜੀ ਬਰਾੜਾਂ ਦੀ ਲੜਾਈ ਸੀ, ਉਹਦੇ ਤੇ ਵੀ ਸਾਨੂੰ।
ਇਹ ਭੱਟੀਆਂ ਨਾਲ ਜਿਹੜੇ ਸੀ ਤਾਂ ਮੁਸਲਮਾਨ ਵੀ ਭੱਟੀ ਤੇ ਬਰਾੜ ਵੀ ਭੱਟੀ ਚੋਂ ਹੀ ਸੀ। ਪਰ ਇਹ ਜਿਹੜੇ ਬੰਦੇ ਮਤਲਬ ਕਿ ਕੁਛ ਜਿਵੇਂ ਆਪਾਂ ਕਹਿ ਲਈਏ ਵੀ ਕਿਸੇ ਦਬਦਬਾ ਥੱਲੇ ਆ ਕੇ ਕੌਮ ਆਪਦੀ ਬਦਲ ਜਾਂਦੇ ਐ, ਮੁਸਲਮਾਨ ਧਰਮ ਨੂੰ ਉਹਨਾਂ ਨੇ ਇਖਤਿਆਰ ਕਰ ਲਿਆ, ਉਹਨਾਂ ਨਾਲ ਫਿਰ ਇਹਨਾਂ ਦੀ ਆਪਸੀ ਦੁਸ਼ਮਣੀ ਹੋ ਗਈ ਭੱਟੀਆਂ ਨਾਲ। ਭੱਟੀਆਂ ਨਾਲ ਹੀ ਇਹਨਾਂ ਦੀਆਂ ਜ਼ਿਆਦਾ ਲੜਾਈਆਂ ਹੁੰਦੀਆਂ ਸੀ, ਜਦੋਂ ਵੀ ਹੁੰਦੀਆਂ ਸੀ, ਭੱਟੀਆਂ ਮੁਸਲਮਾਨਾਂ ਨਾਲ ਹੁੰਦੀਆਂ ਸੀ। ਇਹ ਸੀ ਤਾਂ ਇਹ ਵੀ ਭੱਟੀ, ਪਰ ਉਹ ਜਿਹੜੇ ਆਪਦੇ ਧਰਮ ਬਦਲ ਗਏ, ਮੁਸਲਮਾਨਾਂ ਚਾਰ ਵਾਲੇ ਮੁਸਲਮਾਨ ਭੱਟੀ ਬਣ ਗਏ, ਉਹਨਾਂ ਨਾਲ ਫਿਰ ਇਹਨਾਂ ਦੇ ਯੁੱਧ ਹੁੰਦੇ ਰਹੇ। ਉਹਨਾਂ ਨਾਲ ਯੁੱਧ ਦੇ ਵਿੱਚ ਹੀ ਸ਼ਹੀਦ ਹੋਇਆ ਸੀ ਇਹ ਬਰਾੜ।
ਤੇ ਇਹ ਯੁੱਧ ਤੁਸੀਂ ਕਿਹੜੇ ਸ਼ਹਿਰ ਵਿੱਚ ਦੱਸਦੇ ਆ?
ਇਹ ਬਠਿੰਡੇ।
ਬਠਿੰਡੇ ਦੇ ਵਿੱਚ।
ਬਠਿੰਡੇ ਦੇ ਇਲਾਕੇ 'ਚ।
ਠੀਕ ਹੈ। ਤੇ ਬਰਾੜਾਂ ਦਾ ਜਿਹੜਾ ਜ਼ਿਕਰ ਆਪਾਂ ਨੂੰ ਬਰਾੜ ਸਾਹਿਬ ਮਿਲਦਾ ਹੈਗਾ ਸਿੱਖ ਇਤਿਹਾਸ ਦੇ ਵਿੱਚ ਦਾਨ ਸਿੰਘ ਬਰਾੜ ਹੋਏ ਆ ਜਿਹੜੇ, ਜਿਨ੍ਹਾਂ ਨੇ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਖਿਦਰਾਣੇ ਦੀ ਲੜਾਈ ਦੇ ਵਿੱਚ ਰਲੇ ਸੀਗੇ ਉਹਨਾਂ ਨਾਲ ਜੰਗ ਦੇ ਵਿੱਚ।
ਹਾਂ, ਦਾਨ ਸਿੰਘ ਬਰਾੜ। ਦਾਨ ਸਿੰਘ ਬਰਾੜ ਬਰਾੜਾਂ ਦੇ ਸਮਝ ਲਓ ਇੱਕ ਪੂਜਣਯੋਗ ਹੀ ਹੈ, ਕਿਉਂਕਿ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨਾਲ ਜਿਹੜੀ ਖਿਦਰਾਣੇ ਦੀ ਢਾਬ ਤੇ ਲੜਾਈ ਹੋਈ ਸੀ, ਉਹਦੇ ਵਿੱਚ ਹਿੱਸਾ ਪਾਇਆ ਸੀ। ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਦੇ ਵਿੱਚ ਉਹ ਭਰਤੀ ਸੀਗੇ। ਭਰਤੀ ਸੀਗੇ, ਗੁਰੂ ਗੋਬਿੰਦ ਸਿੰਘ ਜੀ ਦੀ ਇੱਥੋਂ ਜਿੱਤ ਹੋਈ। ਫੇਰ ਉਹ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਗੁਪਤਸਰ ਜਾ ਕੇ ਤਨਖਾਹਾਂ ਵੰਡੀਆਂ, ਬਰਾੜਾਂ ਨੇ ਆਪਦੀਆਂ ਤਨਖਾਹਾਂ ਮੰਗੀਆਂ ਗੁਰੂ ਸਾਹਿਬ ਤੋਂ ਵੀ ਸਾਡੀਆਂ ਤਨਖਾਹਾਂ ਦਿਓ। ਤੇ ਉਦੋਂ ਫਿਰ ਦਾਨ ਸਿੰਘ ਬਰਾੜ ਨੇ ਉਹ ਤਨਖਾਹ ਨਹੀਂ ਸੀ ਲਈ। ਗੁਰੂ ਸਾਹਿਬ ਨੇ ਇਹ ਗੱਲ ਆਖਿਆ ਸੀ, ਬਰਾੜਾਂ ਨੂੰ ਇਹ ਸੀਗਾ ਵੀ ਅੱਗੋਂ ਡੱਲੇ ਚੌਧਰੀ ਦਾ ਇਲਾਕਾ ਆ ਜਾਊਗਾ ਤੇ ਡੱਲੇ ਚੌਧਰੀ ਦੇ ਇਲਾਕੇ ਤੋਂ ਪਹਿਲਾਂ ਪਹਿਲਾਂ ਆਪਾਂ ਆਪਦੀਆਂ ਗੁਰੂ ਸਾਹਿਬ ਤੋਂ ਤਨਖਾਹਾਂ ਲੈ ਲਈਏ। ਉੱਥੇ ਫਿਰ ਬਰਾੜਾਂ ਨੇ ਗੁਰੂ ਸਾਹਿਬ ਨੂੰ ਆਖਿਆ ਵੀ ਸਾਡੀਆਂ ਤਾਂ ਤਨਖਾਹਾਂ ਇੱਥੇ ਦੇ ਕੇ ਜਾਓ। ਤੇ ਗੁਰੂ ਸਾਹਿਬ ਨੇ ਫਿਰ ਉੱਥੇ ਜਦੋਂ ਤਨਖਾਹਾਂ ਢਾਲਾਂ ਭਰ ਭਰ ਕੇ ਵੰਡੀਆਂ ਬਰਾੜਾਂ ਨੂੰ, ਉਦੋਂ ਫਿਰ ਦਾਨ ਸਿੰਘ ਬਰਾੜ ਸੀ ਜਿਹੜਾ ਇਹ ਪਾਸੇ ਬੈਠਾ ਰਿਹਾ। ਫਿਰ ਗੁਰੂ ਸਾਹਿਬ ਨੇ ਆਖਿਆ ਵੀ ਆ ਜਾ ਭਾਈ ਦਾਨ ਸਿੰਘ, ਤੂੰ ਵੀ ਲੈ ਤਨਖਾਹ ਲੈ ਲਾ ਆਪਦੀ। ਦਾਨ ਸਿੰਘ ਨੇ ਆਖਿਆ, ਨਹੀਂ ਜੀ, ਮੈਂ ਤਨਖਾਹ ਨਹੀਂ ਲੈਂਦਾ, ਮੈਨੂੰ ਤਾਂ ਸਿੱਖੀ ਚਾਹੀਦੀ ਹੈ। ਤੇ ਉਹ ਗੁਰੂ ਸਾਹਿਬ ਨੇ ਫਿਰ ਉਹਨਾਂ ਨੂੰ ਆਖਿਆ ਸੀ ਵੀ ਭਾਈ ਜਿਵੇਂ ਮਾਝੇ ਦੀ ਸਿੱਖੀ ਰੱਖ ਲਈ ਹੈ ਦਾਨ ਸਿੰਘ ਨੇ, ਭਾਈ ਮਹਾ ਸਿੰਘ ਨੇ ਮਾਝੇ ਦੀ ਸਿੱਖੀ ਰੱਖੀ ਹੈ, ਉਵੇਂ ਭਾਈ ਤੂੰ ਦਾਨ ਸਿੰਘ ਨੇ ਮਾਲਵੇ ਦੀ ਸਿੱਖੀ ਰੱਖ ਲਈ। ਜੇ ਤੂੰ ਵੀ ਤਨਖਾਹ ਲੈ ਲੈਂਦਾ ਤਾਂ ਮਾਲਵੇ ਨੇ ਸਿੱਖੀ ਤੋਂ ਖਾਰਜ ਹੋ ਜਾਣਾ ਸੀ। ਇਹਦਾ ਇੱਕ ਬਹੁਤ ਵੱਡਾ ਯੋਗਦਾਨ ਸੀਗਾ ਨਾਲ। ਤੇ ਇਤਿਹਾਸ 'ਚ ਇਹਦਾ ਇਸ ਤਰ੍ਹਾਂ ਨਾਮ ਪੂਜਣਯੋਗ ਹੀ ਆਉਂਦਾ।
ਅਕਸਰ ਬਰਾੜਾਂ ਬਾਰੇ ਇਹ ਗੱਲ ਕਹੀ ਜਾਂਦੀ ਆ ਜਾਂ ਇੱਕ ਕਹਿ ਲਓ ਤੁਸੀਂ ਵੀ ਰੀਤ ਹੀ ਬਣ ਗਈ ਆ ਵੀ ਇਹ ਇਹਨਾਂ ਨੇ ਗੁਰੂ ਸਾਹਿਬ ਨਾਲ, ਗੁਰੂ ਸਾਹਿਬ ਨੂੰ ਪਿੱਠ ਵਿਖਾਈ ਸੀ ਜਾਂ ਗੁਰੂ ਸਾਹਿਬ ਨਾਲ ਧੋਖੇ ਵਾਲੀ ਗੱਲ ਸੀ। ਕੀ ਇਹ ਕਿੰਨੀ ਕੁ ਸਹਿਮਤ ਆ ਤੁਸੀਂ ਇਹਦੇ ਨਾਲ?
ਨਹੀਂ, ਇਹ ਤਾਂ ਐਂ ਸੀ ਨਾ ਜੀ, ਬੰਦੇ ਜਿਹੜੇ ਬਰਾੜ ਸੀਗੇ, ਜਿਹੜੇ ਗੁਰੂ ਸਾਹਿਬ ਸੀ, ਗੁਰੂ ਸਾਹਿਬ ਨੇ ਇੱਕ ਸੈਨਾ ਰੱਖੀ ਸੀ ਆਪਦੇ ਨਾਲ ਹੀ। ਉਹਦੇ ਵਿੱਚ ਬਰਾੜ ਜਾ ਕੇ ਭਰਤੀ ਹੋਏ ਸੀ। ਭਰਤੀ ਹੋਏ ਸੀ, ਉਹਨਾਂ ਨੂੰ ਗੁਰੂ ਸਾਹਿਬ ਤਨਖਾਹਾਂ ਦਿੰਦੇ ਹੀ ਸੀ। ਇਹਦੇ 'ਚ ਕੋਈ ਗੱਲ ਨਹੀਂ, ਸ਼ੱਕ ਨਹੀਂ ਵੀ ਗੁਰੂ ਸਾਹਿਬ ਤਨਖਾਹਾਂ ਦਿੰਦੇ ਸੀ ਆਪਦੀ ਸੈਨਾ ਨੂੰ। ਇਹ ਤਾਂ ਫਿਰ ਜੰਗਾਂ ਯੁੱਧਾਂ ਦਾ ਕਰਕੇ ਇੱਥੇ ਗੁਰੂ ਸਾਹਿਬ ਜਦੋਂ ਖਿਦਰਾਣੇ ਦੀ ਢਾਬ ਤੇ ਆਏ ਐ, ਇੱਥੇ ਯੁੱਧ ਹੋਇਆ ਹੈ, ਇੱਥੋਂ ਵੀ ਗੁਰੂ ਸਾਹਿਬ ਨੇ ਤਾਂ ਤਨਖਾਹਾਂ ਤੋਂ ਕੋਈ ਜਵਾਬ ਹੀ ਨਹੀਂ ਦਿੱਤਾ, ਬਰਾੜਾਂ ਨੂੰ ਵੀ ਨਹੀਂ ਜਵਾਬ ਦਿੱਤਾ। ਇਹ ਤਾਂ ਬਰਾੜਾਂ ਦੇ ਇਹ ਠੀਕ ਹੈ ਵੀ ਮਨ 'ਚ ਇਹ ਗੱਲ ਜ਼ਰੂਰ ਹੋਈ ਵੀ ਗੁਰੂ ਸਾਹਿਬ ਹੁਣ ਇੱਥੋਂ ਜਾਂਦੇ ਐ ਤੇ ਉਹਦਾ ਕਰਕੇ ਵੀ ਸ਼ਾਇਦ ਡੱਲੇ ਦੇ ਇਲਾਕੇ 'ਚ ਜਾ ਕੇ ਸਾਨੂੰ ਤਨਖਾਹ ਤੋਂ ਹੋਰ ਲੇਟ ਕਰਨ ਜਾਂ ਕਿਵੇਂ, ਹੋਰ ਇਹ ਪਿੱਠ ਵਿਖਾਉਣ ਵਾਲੀ ਗੱਲ ਨਹੀਂ ਸੀ ਇਹ। ਉਹਨਾਂ ਨੇ ਮਤਲਬ ਹਾਂ, ਵੀ ਸ਼ੰਕਾ ਹੋ ਗਈ ਉਹਨਾਂ ਨੂੰ।
ਇੱਕ ਹੋ ਗਈ ਸੀ।
ਸ਼ੰਕਾ ਦੇ ਕਾਰਨ ਵੀ ਸਾਡਾ ਪਿੱਛੇ ਪਰਿਵਾਰ ਕਿਵੇਂ ਚੱਲੂਗਾ ਜਾਂ ਕਿਵੇਂ, ਉਹਨਾਂ ਨੇ ਉੱਥੇ ਗੁਰੂ ਸਾਹਿਬ ਤੋਂ ਤਨਖਾਹ ਮੰਗੀ ਜ਼ਰੂਰ ਸੀ। ਵੀ ਆਪਾਂ ਇਸ ਨੂੰ ਵੀ ਨਕਾਰ ਨਹੀਂ ਸਕਦੇ ਵੀ ਨਹੀਂ ਮੰਗੀ। ਗੁਪਤਸਰ ਦੇ ਇਲਾਕੇ 'ਚ ਗੁਰੂ ਸਾਹਿਬ ਤੋਂ ਤਨਖਾਹ ਮੰਗੀ ਹੈ। ਉੱਥੇ ਫਿਰ ਗੁਰੂ ਸਾਹਿਬ ਨੇ ਤਨਖਾਹਾਂ ਵੰਡੀਆਂ, ਮੀਂਹ ਝੱਖੜ ਵੀ ਬਹੁਤ ਆਇਆ ਉੱਥੇ। ਗੁਰੂ ਸਾਹਿਬ ਨੇ ਆਪਦੇ ਗੜੇ ਵੀ ਆਏ ਵਿੱਚ, ਗੁਰੂ ਸਾਹਿਬ ਨੇ ਆਪਦੇ ਜਿਹੜੇ ਘੋੜਾ ਸੀ ਉਹਦੇ ਸਿਰ ਦੇ ਉੱਤੇ ਢਾਲ ਕਰਕੇ ਉਹ ਗੜਿਆਂ ਤੋਂ ਉਹਦਾ ਬਚਾਅ ਕੀਤਾ ਤੇ ਉੱਥੇ ਫਿਰ ਢਾਲਾਂ ਭਰ ਭਰ ਕੇ ਇਹਨਾਂ ਨੂੰ ਬਰਾੜਾਂ ਨੂੰ ਵੰਡੀਆਂ। ਬਰਾੜਾਂ ਨੂੰ ਡਬਲ ਡਬਲ ਤਨਖਾਹਾਂ ਗੁਰੂ ਸਾਹਿਬ ਨੇ ਦਿੱਤੀਆਂ ਉੱਥੇ ਵੀ ਇੱਕ ਇੱਕ ਜਣਾ ਬਰਾੜਾਂ ਦਾ ਜਿਹੜਾ ਸੀਗਾ ਉਹ ਸੈਨਾ ਦੇ ਵਿੱਚ ਭਰਤੀ ਸੀ। ਇੱਕ ਇੱਕ ਜਣਾ ਉਹ ਆਂਹਦੇ ਸੀ ਵੀ ਸਾਡਾ ਘਰੇ ਪਰਿਵਾਰ ਨੂੰ ਸੰਭਾਲਦਾ। ਫਿਰ ਡਬਲ ਡਬਲ ਤਨਖਾਹਾਂ ਗੁਰੂ ਸਾਹਿਬ ਨੇ ਦਿੱਤੀਆਂ ਤੇ ਪਰ ਦਾਨ ਸਿੰਘ ਨੇ ਤਨਖਾਹ ਨਹੀਂ ਲਈ। ਦਾਨ ਸਿੰਘ ਨੇ ਸਿੱਖੀ ਮੰਗੀ। ਉਹ ਫਿਰ ਗੁਰੂ ਸਾਹਿਬ ਨੇ ਉਹਨੂੰ ਵਰ ਵੀ ਦਿੱਤਾ ਵੀ ਭਾਈ ਮਹਾ ਸਿੰਘ ਨੇ ਸਿੱਖੀ ਰੱਖੀ ਹੈ ਮਾਝੇ ਦੀ ਤੇ ਤੂੰ ਭਾਈ ਮਾਲਵੇ ਦੀ ਰੱਖ ਲਈ, ਖਾਰਜ ਨਹੀਂ ਹੋਣ ਦਿੱਤਾ ਸਿੱਖੀ ਤੋਂ।
ਚਲੋ ਇਸ ਤਾਂ
ਬਰਾੜਾਂ ਦਾ ਗੁਰੂ ਸਾਹਿਬ ਨਾਲ ਬਹੁਤ ਜ਼ਿਆਦਾ ਪ੍ਰੇਮ ਵੀ ਸੀ। ਜਿਹੜਾ ਜ਼ਫਰਨਾਮਾ ਲਿਖਿਆ ਹੈ ਔਰੰਗਜ਼ੇਬ ਨੂੰ ਗੁਰੂ ਸਾਹਿਬ ਨੇ ਦੀਨੇ ਕਾਂਗੜ ਬਹਿ ਕੇ, ਜ਼ਫਰਨਾਮੇ ਦੇ ਵਿੱਚ ਵੀ ਗੁਰੂ ਸਾਹਿਬ ਨੇ ਬਰਾੜਾਂ ਦਾ ਵਰਣਨ ਕੀਤਾ ਹੈ ਵੀ ਔਰੰਗਜ਼ੇਬ ਨੂੰ ਆਖਿਆ ਵੀ ਜੇ ਤੂੰ ਜੰਗ ਵੀ ਕਰਨਾ ਤਾਂ ਵੀ ਬਰਾੜ ਜਿਹੜੀ ਕੌਮ ਹੈ ਇਹ ਵੀ ਮੇਰੇ ਨਾਲ ਹੈ ਸਾਰੀ। ਮਤਲਬ ਕਿ ਗੁਰੂ ਸਾਹਿਬ ਦੇ ਨਿਗਾਹ ਦੇ ਵਿੱਚ ਬਰਾੜਾਂ ਦਾ ਪੂਰਾ ਸਹਿਚਾਰ ਸੀਗਾ।
ਬਿਲਕੁਲ, ਉਹ ਤਾਂ ਮਹਾਰਾਜ ਤਾਂ ਖੈਰ ਬਖਸ਼ਣਹਾਰ ਹਾਂ, ਭੁੱਲਾਂ ਚੁੱਕਾਂ ਤਾਂ ਇਨਸਾਨ ਦੇ
ਹਾਂ, ਬਖਸ਼ਣਹਾਰ ਸੀ। ਇਨਸਾਨ ਤੋਂ ਹੁੰਦੀਆਂ ਹੀ ਆ। ਹਾਂ, ਭੁੱਲਾਂ ਚੁੱਕਾਂ ਤਾਂ ਹੁੰਦੀਆਂ। ਬਾਕੀ ਦਾ ਫਿਰ ਉਹ ਗੁਰੂ ਸਾਹਿਬ ਨੇ ਤਾਂ ਐਂ ਵੀ ਹੁੰਦਾ ਨਾ ਵੀ ਗੁਰੂ ਸਾਹਿਬ ਤਾਂ ਜਾਣੀ ਜਾਣ ਸੀ। ਹੋ ਸਕਦਾ ਕਿਸੇ ਦੇ ਮਨ 'ਚ ਕੋਈ ਹੰਕਾਰ, ਕੋਈ ਕੁਛ ਹੋਵੇ, ਗੁਰੂ ਸਾਹਿਬ ਨੇ ਉਹਨਾਂ ਨੂੰ ਤੋੜ ਕੇ ਆਪਦੇ ਨਾਲ ਤਾਂ ਲਾਉਣਾ ਹੀ ਹੁੰਦਾ। ਜਿੱਥੇ ਜਿੱਥੇ ਵੀ ਕਿਸੇ 'ਚ ਹੰਕਾਰ ਆਇਆ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਜਾਂ ਦਸੇ ਗੁਰੂ ਹੋਏ ਆ, ਆਪਣੇ ਦਸਾਂ ਗੁਰੂਆਂ ਨੇ ਉਹਦਾ ਉੱਥੇ ਹੰਕਾਰ ਦੀ ਨਿਵਰਤੀ ਕਰਕੇ ਉਹਨੂੰ ਆਪਦੇ ਨਾਲ ਜੋੜਿਆ।
ਅੱਛਾ ਬਰਾੜ ਸਾਹਿਬ, ਸਾਨੂੰ ਇਹ ਗੱਲ ਵੀ ਦੱਸੋ ਵੀ 21ਵੀਂ ਸਦੀ ਦੇ ਵਿੱਚ ਤੁਹਾਡੇ ਕੋਲੇ ਕਿਹੜੇ ਉਹ ਸੋਰਸਸ ਸੀਗੇ, ਤੁਹਾਡੇ ਕੋਲੇ ਉਹ ਕੀ ਚੀਜ਼ਾਂ ਸੀਗੀਆਂ ਜਿਨ੍ਹਾਂ ਨਾਲ ਤੁਸੀਂ ਆਪਦਾ ਬਰਾੜ ਕੌਮ ਦਾ ਇਤਿਹਾਸ ਆ ਜਿਹੜਾ
ਇਹ ਬਰਾੜ ਕੌਮ ਦਾ ਇਤਿਹਾਸ ਸੀ ਨਾ ਜਿਹੜਾ, ਇਹ ਮੈਨੂੰ ਪਹਿਲਾਂ ਤੋਂ ਸ਼ੁਰੂ ਤੋਂ ਹੀ ਸ਼ੌਂਕ ਸੀਗਾ ਵੀ ਆਪਦੇ ਵੱਡ ਵਡੇਰਿਆਂ ਦਾ, ਆਪਦੇ ਪਿਓ ਦਾਦੇ ਦਾ, ਦਾਦਿਆਂ ਪੜਦਾਦਿਆਂ ਦਾ ਜਿਹੜਾ ਹੈਗਾ ਇਹ ਆਪਾਂ ਇਕੱਠਾ ਕਰੀਏ।
ਰੱਖਿਆ?
ਇਹ ਮੈਨੂੰ ਜਿੱਥੋਂ ਜਿੱਥੋਂ ਵੀ ਮਤਲਬ ਕਿ ਕਿਤਾਬਾਂ ਪੜ੍ਹਨ ਨੂੰ ਮਿਲਣੀਆਂ, ਜਿੱਥੋਂ ਜਿੱਥੋਂ ਵੀ ਇਹਦਾ ਮੈਨੂੰ ਸੀਗਾ ਵੀ ਮੈਂ ਇਕੱਠਾ ਕਰਨਾ, ਜਿੱਥੋਂ ਵੀ ਮੈਨੂੰ ਕੋਈ ਦੱਸ ਪਈ, ਉੱਥੋਂ ਉੱਥੋਂ ਮੈਂ ਇਹ ਮਤਲਬ ਕਿ ਇਕੱਠਾ ਕਰਕੇ ਸਾਰਾ ਲਿਖਤ ਰੂਪ ਦੇ ਵਿੱਚ ਆਪਦੇ ਕੋਲੇ ਰੱਖਿਆ ਸਾਰਾ, ਵੀ ਇਹ ਸਾਰਾ ਪਿੱਛੋਂ ਜੈਸਲਮੇਰ ਤੋਂ ਚੱਲਿਆ, ਪਿੱਛੋਂ ਇਹ ਜਿਹੜਾ ਸੀਗਾ ਜੈਸਲਮੇਰ ਤੋਂ ਪਹਿਲਾਂ ਬਰਾੜ ਕਿਵੇਂ ਗਏ ਉਧਰ, ਬਰਾੜ ਕੌਮ ਤਾਂ ਫਿਰ ਬਾਅਦ ਚ ਜੈਸਲਮੇਰ ਤੋਂ ਗਾਂਹ ਚ ਪੈਦਾ ਹੁੰਦੀ ਹੈ ਨਾ, ਮਤਲਬ ਕਿ ਗੋਤ ਤਾਂ ਗਾਂਹ ਤੋਂ ਬਣਦੇ ਆ ਜਾ ਕੇ। ਵੀ ਪਿੱਛੋਂ ਬੰਸ ਕਿਹੜੀ ਸੀ, ਕਿਵੇਂ ਸੀ, ਯਾਦਵ ਬੰਸੀ ਸੀ, ਚੰਦਰ ਬੰਸੀ ਸੀ ਕਿ ਸੂਰਜ ਬੰਸੀ ਸੀ, ਉਹਦਾ ਸਾਰਾ ਜਿਵੇਂ ਜਿਵੇਂ ਕਿਤਾਬਾਂ ਪੜ੍ਹੀਆਂ, ਕਈਆਂ ਲਿਹਾਜ਼ ਵਾਲਿਆਂ ਨੇ ਵੀ ਦਿੱਤੀਆਂ ਵੀ ਜਦੋਂ ਅਗਲੇ ਨੂੰ ਪਤਾ ਲੱਗਦਾ ਸੀਗਾ ਵੀ ਇਹ ਪੜ੍ਹਦਾ ਹੈ ਜਾਂ ਆਪਾਂ ਬਾਹਰ ਗੱਲਬਾਤ ਕਰਦੇ ਆਂ, ਉਦੋਂ ਇੱਕ ਸਾਡੇ ਇੱਥੇ ਪਿੰਡ ਦੇ ਧਾਲੀਵਾਲਾਂ ਚੋਂ ਸੀਗੇ ਬਲਵਿੰਦਰ ਸਿੰਘ, ਉਹਨਾਂ ਨੇ ਮੈਨੂੰ ਕਿਤਾਬਾਂ ਦਿੱਤੀਆਂ ਵੀ ਆਹ ਲੈ ਤੂੰ ਆਹ ਪੜ੍ਹ। ਇਸ ਤਰ੍ਹਾਂ ਉਹ ਫਿਰ ਮੈਂ ਸਾਰਾ ਇਕੱਠਾ ਕਰਕੇ ਆਪਦੇ ਕੋਲੇ ਲਿਖ ਕੇ ਰੱਖ ਲਿਆ। ਉਹ ਲਿਖ ਕੇ ਰੱਖ ਕੇ ਫਿਰ ਮੈਂ ਉਹ ਸਾਰਾ ਗਾਂਹ ਦੀ ਗਾਂਹ ਜਿਵੇਂ ਜਿਵੇਂ ਸੀਗਾ ਜੋੜਿਆ, ਫਿਰ ਉਹਨੂੰ ਮਿਲਾਇਆ ਵੀ, ਵੀ ਅੱਡੋ ਅੱਡੀ ਜਿਵੇਂ ਕਿਸੇ ਕਿਤਾਬ ਦੇ ਵਿੱਚ ਕੋਈ ਹੋਰ ਲਿਖਿਆ, ਜਿਵੇਂ ਕੋਈ ਹੋਰ ਕਿਤਾਬ ਛਪੀ।
ਤੱਥਾਂ ਤੇ ਇਹਦੀ ਪੜਚੋਲ ਵੀ ਕੀਤੀ।
ਪੜਚੋਲ ਵੀ ਕੀਤੀ ਇਹਦੀ ਵੀ ਕੀ ਇਹ ਸਾਰੇ ਜਿਵੇਂ ਆਪਾਂ ਨਾਂ ਵੀ ਲਿਖੇ ਐ, ਜਿਵੇਂ ਜਿਵੇਂ ਪਿਓ ਦਾ ਪੁੱਤਰ ਦਾ ਨਾਂ ਲਿਖੇ ਆ ਸਾਰੇ ਜੈਸਲਮੇਰ ਤੋਂ ਲੈ ਕੇ, ਕੀ ਉਹ ਸਹੀ ਸਾਰੇ ਸਾਰੀਆਂ ਦੇ ਮੇਲ ਖਾਂਦੇ ਆ? ਉਹਨਾਂ ਨੂੰ ਮਿਲਾ ਕੇ ਫਿਰ ਮੈਂ ਲਿਖ ਕੇ ਰੱਖਿਆ ਜੀ ਸਾਰਾ ਹੁਣ ਤੱਕ ਦਾ।
ਇਹ ਫਿਰ ਤੁਸੀਂ ਇਹ ਹੁਣ ਤੁਹਾਡੀ ਕਿਹੜੀ ਪੀੜ੍ਹੀ ਤੱਕ ਤੁਸੀਂ ਇਹ?
ਹੁਣ ਇਹ ਮੈਂ ਮਤਲਬ ਕਿ ਜੇ ਤਾਂ ਆਪਾਂ ਜੈ ਸਿੰਘ ਤੋਂ, ਸਾਡਾ ਜੋ ਪਿੰਡ ਬੱਧਾ ਜਿਹੜਾ, ਜੈ ਸਿੰਘ ਸੀ ਉਹਨਾਂ ਦਾ ਨਾਂ, ਉਹਨਾਂ ਦੇ ਨਾਲ ਤਖੱਲਸ ਉਹਨਾਂ ਨੂੰ ਜਮੂਰਾ ਵੀ ਆਂਹਦੇ ਸੀ, ਤਖੱਲਸ ਲੱਗਦਾ ਸੀ ਜਮੂਰਾ। ਉੱਥੋਂ ਤਾਂ ਹੁਣ ਸਮਝ ਲਓ ਵੀ ਅੱਠਵੀਂ ਪੀੜ੍ਹੀ ਹੋ ਗਈ। ਤੇ ਜੇ ਮੈਂ ਆਪਦੇ ਤੋਂ ਗਿਣਾਂ ਤਾਂ ਮੈਂ ਆਪਦੇ ਪੋਤਰੇ ਤੱਕਰ ਦਾ ਸਾਰਾ ਜੋ ਕਿ ਆਪਦਾ ਜਿੱਥੋਂ ਜੈ ਸਿੰਘ ਦੀ ਔਲਾਦ ਚੱਲ ਪਈ ਸਾਰਾ, ਜੈ ਸਿੰਘ ਤੇ ਭੋਲਾ ਸਿੰਘ, ਜੈ ਸਿੰਘ ਦੇ ਦੋ ਲੜਕੇ ਸੀ, ਭੋਲਾ ਸਿੰਘ ਤੇ ਸੋਭਾ ਸਿੰਘ। ਤੇ ਉਹ ਭੋਲਾ ਸਿੰਘ ਤੇ ਸੋਭਾ ਸਿੰਘ ਦਾ ਜਿਹੜਾ ਸੀਗਾ ਰਿਕਾਰਡ ਸਾਰਾ, ਉਹ ਸਾਰਾ ਮਤਲਬ ਕਿ ਪੁੱਤ ਪੋਤਰਿਆਂ ਤੱਕਰ ਮੇਰਾ ਲਿਖ ਕੇ ਰੱਖਿਆ ਹੋਇਆ। ਜਿਹੜਾ ਅੱਜ ਤੱਕਰ ਬੱਚਾ ਪੈਦਾ ਹੋ ਗਿਆ ਨਾ, ਉਹਦੇ ਨਾਂ ਤੱਕਰ ਲਿਖ ਕੇ ਰੱਖਿਆ ਵੀ ਉਹ ਕਿਹੜੀ ਮਾਂ ਦੇ ਪੇਟੋਂ ਹੋਇਆ, ਕਿੰਨੇ ਉਹ ਭੈਣ ਭਰਾ ਸੀਗੇ, ਕੀ ਉਹਦੇ ਦੋ ਮਾਵਾਂ ਸੀ ਕਿ ਦੋ ਮਾਵਾਂ ਚੋਂ ਔਲਾਦ ਚੋਂ ਪੈਦਾ ਹੋਏ, ਕਿਵੇਂ ਹੋਏ, ਉਹ ਸਾਰਾ ਲਿਖ ਕੇ ਰੱਖਿਆ ਹੋਇਆ।
ਬਹੁਤ ਵੱਡੀ ਗੱਲ ਹੈ ਜੀ ਇਹ।
ਹਾਂ।
ਜਿਹੜਾ ਤੁਸੀਂ ਇਹ ਆਪਦੀ ਆਉਣ ਵਾਲੀ ਪੀੜ੍ਹੀ ਵਾਸਤੇ ਸਰਮਾਇਆ।
ਹਾਂ ਜੀ।
ਇਹ ਦਸਤਾਵੇਜ਼ ਹੈ ਇੱਕ।
ਦਸਤਾਵੇਜ਼, ਹਾਂ, ਇੱਕ ਲਿਖ ਕੇ ਰੱਖਿਆ। ਇਹੀ ਹੈ ਵੀ ਆਉਣ ਵਾਲੇ ਹੁਣ ਕਈ ਵਾਰੀ ਸੁਣੀਦਾ ਵੀ ਕਈ ਬੱਚੇ ਜਾਂ ਕਿਸੇ ਨੂੰ ਲੋੜ ਪੈ ਜਾਂਦੀ ਹੈ, ਉਹਨਾਂ ਨੂੰ ਆਪਦੇ ਦਾਦੇ ਦਾ ਜਾਂ ਪੜਦਾਦੇ ਦੇ ਨਾਂ ਦਾ ਪਤਾ ਨਹੀਂ ਹੁੰਦਾ। ਇਸ ਕਰਕੇ ਫਿਰ ਮੈਂ ਇਹ ਲਿਖ ਕੇ ਰੱਖਿਆ ਸੀ ਵੀ ਸਾਰਾ ਸਾਡੇ ਜਿੰਨਾ ਵੀ ਹੈਗਾ, ਜਿਹੜੇ ਹੁਣ ਬਾਹਰਲੇ ਮੁਲਕਾਂ 'ਚ ਜਾ ਵੜੇ ਸਾਡੇ ਪਰਿਵਾਰ ਦੇ ਜੀ, ਸਾਡੇ ਦੋਵਾਂ ਬਜ਼ੁਰਗਾਂ 'ਚੋਂ, ਭੋਲਾ ਸਿੰਘ ਤੇ ਸੋਭਾ ਸਿੰਘ, ਇਹਨਾਂ ਦੋਵਾਂ ਬਜ਼ੁਰਗਾਂ ਦੇ ਜਿਹੜੇ ਬਾਹਰ ਜਾ ਕੇ ਰਹਿਣ ਲੱਗ ਪਏ, ਉਹਨਾਂ ਦਾ ਵੀ ਬਕਾਇਦਾ ਲਿਖਿਆ ਵੀ ਆਹ ਆਹ ਬੱਚੇ ਬਾਹਰ ਗਏ, ਆਹ USA 'ਚ ਗਿਆ, ਕੈਨੇਡਾ 'ਚ ਗਿਆ, ਜਾਂ ਕੋਈ ਆਪਣੇ ਦੂਜੇ ਸੂਬੇ 'ਚ, ਰਾਜਸਥਾਨ 'ਚ, ਹਰਿਆਣੇ 'ਚ, ਉਹ ਸਾਰਾ ਉਹ ਡਿਟੇਲ ਵਾਈਜ਼ ਲਿਖ ਕੇ ਰੱਖਿਆ ਹੋਇਆ ਸਾਰਾ ਉਹਨਾਂ ਦਾ।
ਉਹ ਮੇਰਾ ਤਾਂ ਮਨ ਇਹ ਹੈਗਾ ਵੀ ਜਿਹੜੇ ਦੂਜੇ ਵੀ ਸਾਡੇ ਨਾਲ ਬਜ਼ੁਰਗਾਂ ਦੇ ਚਾਰ ਭਰਾ ਉਹਨਾਂ ਦੇ ਆਏ ਆ, ਪੰਜ ਭਰਾ, ਵੀ ਸਾਰਿਆਂ ਦਾ ਹੀ ਲਿਖੀਏ ਆਪਾਂ ਹੌਲੀ ਹੌਲੀ। ਹਜੇ ਉਹਨਾਂ ਦਾ ਵੀ ਚੱਲੀ ਜਾਂਦੀ ਖੋਜ। ਉਹ ਥੋੜ੍ਹਾ ਜਿਹਾ ਐਂ ਆ ਵੀ ਪੁਰਾਣੇ ਬੰਦੇ ਘੱਟ ਰਹਿ ਗਏ ਸਮੇਂ ਮੁਤਾਬਕ।
ਬਰਾੜ ਸਾਹਿਬ, ਕਿਸੇ ਹੋਰ ਗੋਤ ਨੂੰ ਲੈ ਕੇ ਵੀ ਤੁਹਾਡਾ ਸ਼ੌਂਕ ਆ ਜਾਂ ਆਪਦੇ ਹੀ ਤੁਸੀਂ?
ਨਹੀਂ, ਜਿਹੜੇ ਗੋਤ ਊਂ ਮੈਂ ਪੜ੍ਹੇ ਤਾਂ ਹੈਗੇ ਵੀ ਧਾਲੀਵਾਲ ਵੀ ਕਿਵੇਂ ਆਏ, ਕਿੱਥੋਂ ਚੱਲੇ। ਤੇ ਸੰਧੂ ਹੈ ਜਿਹੜੇ, ਇਹ ਸੰਧੂ ਕਿੱਥੋਂ ਆਏ, ਕਿ ਕਿੱਥੋਂ ਦਾ ਇਹਨਾਂ ਦਾ ਰਹਿਣ ਸਹਿਣ ਸੀਗਾ, ਪੜ੍ਹੇ ਤਾਂ ਹੈ ਇਹ ਥੋੜ੍ਹੇ ਥੋੜ੍ਹੇ, ਪਰ ਇੰਨਾ ਵੀ ਇਹ ਮੈਂ ਲਿਖੇ ਲੁਖੇ ਨਹੀਂ। ਐਵੇਂ ਕਹਿ ਦਿਆਂ ਵੀ ਲਿਖੇ ਨਹੀਂ, ਊਂ ਇਹ ਪੜ੍ਹੇ ਹੈਗੇ ਵੀ ਇਹ ਸੰਧੂ ਕਿੱਥੋਂ ਆਏ ਤੇ ਜਿਹੜੇ ਧਾਲੀਵਾਲ ਆਏ, ਇਹ ਗੋਤ ਕਿੱਥੋਂ ਬਣਿਆ, ਕਿਵੇਂ ਆਏ ਇਹ। ਤੇ ਇਹ ਦੂਜੇ ਗੋਤਾਂ ਬਾਰੇ ਵੀ ਪੜ੍ਹਦਾ ਰਹਿੰਦਾ ਮੈਂ।
ਠੀਕ ਹੈ।
ਤੇ ਪਰ ਇੰਨਾ ਵੀ ਉਹ ਦੂਜਿਆਂ ਬਾਰੇ ਇੰਨਾ ਤੁਹਾਨੂੰ ਮੈਂ ਕਹਿ ਦਿਆਂ ਵੀ ਐਡਾ ਜ਼ਿਆਦਾ ਧਿਆਨ ਨਹੀਂ ਦਿੱਤਾ ਵੀ ਨਾ ਆਪਾਂ ਲਿਖਣ ਬਾਰੇ
ਇੱਕ ਰੁਚੀ ਫਿਰ ਆਪਣੇ ਆਪ ਨੂੰ ਲੈ ਕੇ ਵੀ ਹੋ ਜਾਂਦੀ ਹੈ।
ਹਾਂ, ਉਹਦਾ ਥੋੜ੍ਹਾ ਜਿਹਾ ਮੈਨੂੰ ਐਂ ਸੀ ਵੀ ਇਹਨੂੰ ਪੂਰਾ ਕਰ ਲਈਏ ਇੱਕ ਵਾਰੀ ਕੇਰਾਂ। ਇਹ ਹੁਣ ਮੈਂ ਕੇਰਾਂ ਆਪਦਾ ਮਤਲਬ ਕਿ ਪੋਤਰਿਆਂ ਤੱਕਰ ਪੂਰਾ ਕਰਤਾ।
ਸੰਤੁਸ਼ਟ ਹੋ ਤੁਸੀਂ?
ਹਾਂ, ਇਸ ਗੱਲੋਂ ਤਾਂ ਮੈਂ ਸੰਤੁਸ਼ਟ ਹਾਂ ਵੀ ਆਪਦੇ ਬਜ਼ੁਰਗਾਂ ਦਾ, ਜਿਹੜੀਆਂ ਕੌਮਾਂ ਆਪਦੇ ਵੱਡ ਵਡੇਰਿਆਂ ਨੂੰ ਭੁੱਲ ਜਾਂਦੀਆਂ ਨਾ, ਕੋਈ ਵੀ ਉਹਨਾਂ ਦੀਆਂ ਕੁਰਬਾਨੀਆਂ ਨੂੰ ਭੁੱਲ ਗਈਆਂ ਜਾਂ ਉਹਨਾਂ ਨੂੰ ਨਹੀਂ ਯਾਦ ਕਰਦੀਆਂ ਜਾਂ ਉਹਨਾਂ ਨੂੰ ਕਹਿ ਤਾ, ਉਹ ਕੌਮਾਂ ਤਕਰੀਬਨ ਤਕਰੀਬਨ ਨਸ਼ਟ ਹੋ ਜਾਂਦੀਆਂ। ਕੌਮਾਂ ਖਤਮ ਹੋ ਜਾਂਦੀਆਂ ਉਹ। ਉਹਨਾਂ 'ਚ ਉਹ ਜਜ਼ਬਾ ਜਾਂ ਉਹ ਚੀਜ਼ ਰਹਿੰਦੀ ਨਹੀਂ ਗੀ ਜਿਹੜੀ ਮਤਲਬ ਕਿ ਹੈ। ਤੇ ਉਹ ਉਸ ਚੀਜ਼ ਨੂੰ ਲੈ ਕੇ ਮੈਂ ਸੰਤੁਸ਼ਟ ਹਾਂ। ਸਾਡੇ ਬਜ਼ੁਰਗ ਗੱਤਕਾ ਖੇਡਦੇ ਸੀ। ਮੇਰੇ ਦਾਦਾ ਜੀ ਦੇ ਭਰਾ ਸੀ ਬਹੁਤ। ਫਰੀਦਕੋਟੀਏ ਰਾਜੇ ਦੇ ਵੀ, ਗੰਗਾ ਸਿੰਘ ਰਾਜੇ ਦੇ ਉਹਨੇ ਸਾਰੇ ਬੰਦਿਆਂ ਨੂੰ ਹਰਾਇਆ ਸੀਗਾ, ਸ਼ੇਰ ਨਾਲ ਯੁੱਧ ਮੰਗਿਆ ਸੀ।
ਇਹਦੇ ਤੇ ਥੋੜ੍ਹਾ ਸੰਖੇਪ ਚ ਸਾਨੂੰ ਆਹ ਜਿਹੜਾ ਤੁਸੀਂ ਗੰਗਾ ਸਿੰਘ ਜੀ ਬਾਰੇ, ਇਹਦੇ ਬਾਰੇ ਥੋੜ੍ਹਾ ਜਿਹਾ ਹੋਰ ਖੁੱਲ੍ਹ ਕੇ ਸਾਨੂੰ ਦੱਸੋ।
ਹਾਂ ਜੀ। ਇਹ ਗੰਗਾ ਸਿੰਘ ਦਾ ਤਾਂ ਵੈਸੇ ਹੋਰ ਤਾਂ ਇਸ ਬਾਰੇ ਤਾਂ ਨਹੀਂ ਮੈਂ ਤੁਹਾਨੂੰ ਕੋਈ ਬਾਹਲਾ ਦੱਸ ਸਕਦਾ, ਤੇ ਪਰ ਇੰਨਾ ਹੈਗਾ ਵੀ ਇਹ ਸਾਡੇ ਬਜ਼ੁਰਗ ਸੀ ਨਾ ਜਿਹੜੇ, ਇਹ ਗੰਗਾ ਸਿੰਘ ਰਾਜੇ ਦੇ ਉੱਥੇ ਜਾ ਕੇ ਗੱਤਕਾ ਖੇਡੇ ਸੀ। ਤੇ ਗੰਗਾ ਸਿੰਘ ਰਾਜੇ ਦੇ ਮਤਲਬ ਜਿੰਨੇ ਉਹਦੇ ਉਹ ਫੌਜ ਦੇ ਕਮਾਂਡਰ ਸੀ, ਉਹਨਾਂ ਨੇ ਸਾਰਿਆਂ ਨੂੰ ਹਰਾਤਾ ਸੀ। ਹਰਾ ਕੇ, ਗੁਰਬਖਸ਼ ਸਿੰਘ ਸੀ ਨਾਂ ਉਹਨਾਂ ਦਾ, ਸਾਡੇ ਬਜ਼ੁਰਗਾਂ ਦਾ, ਮਤਲਬ ਮੇਰੇ ਦਾਦੇ ਦੇ ਭਰਾ ਦਾ ਨਾਂ। ਤੇ ਉਹ ਸੰਤ ਹੀ ਸੀਗੇ। ਸੰਤਾਂ ਦੇ ਬੋਲਾਂ ਤੋਂ ਹੋਏ ਸੀ ਉਹ। ਤੇ ਸੰਤਾਂ ਨਾਲ ਹੀ ਰਹਿੰਦੇ ਸੀ। ਤੇ ਬੌਡਿਆਂ ਵਾਲੇ ਸੰਤਾਂ ਦੇ ਉਹ ਚੇਲੇ ਸੀ। ਉੱਥੋਂ ਹੀ ਉਹ ਗੱਤਕਾ ਸਿੱਖੇ ਸੀ। ਉਹ ਜਦੋਂ ਫਿਰ ਉਹਨਾਂ ਨੇ ਸਾਰੇ ਬੰਦੇ ਹਾਰ ਗਏ ਤੇ ਉਹ ਰਾਜੇ ਨੂੰ ਕਿਹਾ ਉਹਨਾਂ ਨੇ ਵੀ ਐਂ ਕਰ ਰਾਜਾ, ਤੂੰ ਨਾ ਸ਼ੇਰ ਛੱਡ ਹੁਣ। ਹੈਂ, ਜੇ ਅਸੀਂ ਸ਼ੇਰ ਨੂੰ ਮਾਰਤਾ ਤਾਂ ਤੇਰਾ ਸ਼ੇਰ ਮਰ ਗਿਆ, ਜੇ ਮੈਨੂੰ ਸ਼ੇਰ ਨੇ ਮਾਰਤਾ ਤਾਂ ਮੈਂ ਆਪਦੀ ਮਾਂ ਦਾ ਪੁੱਤ ਮਰ ਗਿਆ, ਕੋਈ ਗੱਲ ਨਹੀਂ। ਪਰ ਉਹ ਉੱਥੋਂ ਦੇ ਵਜ਼ੀਰ ਸੀ ਜਿਹੜਾ ਉਹਦਾ ਰਾਜੇ ਦਾ, ਗੰਗਾ ਸਿੰਘ ਦਾ, ਉਹਨੇ ਸ਼ੇਰ ਛੱਡਣ ਨਹੀਂ ਦਿੱਤਾ ਸੀ। ਫੇਰ ਉੱਥੋਂ ਜਿੱਤ ਕੇ ਜਦੋਂ ਆ ਗਏ, ਫੇਰ ਉਹ ਇੱਥੇ ਸਾਡੇ ਕੋਈ ਕਤਲ ਹੋਇਆ ਸੀ ਮਤਲਬ ਕਿ, ਤੇ ਉਹਦੀ ਗਵਾਹੀ ਦੇਣ ਵਾਸਤੇ ਚੱਲੇ ਸੀ ਉਹ ਪਟਿਆਲੇ। ਤੇ ਫਿਰ ਉਹ ਫਰੀਦਕੋਟੀਏ ਰਾਜੇ ਦੀ ਜਿਹੜੀ ਫੌਜ ਸੀ, ਉਹਨੇ ਘੇਰ ਲਿਆ ਉਹਨਾਂ ਨੂੰ ਵੀ ਤੂੰ ਐ ਨੰਬਰਦਾਰ ਖੁੰਨਣਾ ਦਾ, ਤੂੰ ਐ। ਪਹਿਲਾਂ ਉਹਦੇ ਮਗਰ ਜਿਵੇਂ ਆਪਾਂ ਕੁਛ ਚੌੜ 'ਚ ਪੈ ਜਾਂਦੇ ਵੀ ਕਿਸੇ ਨੂੰ ਖੰਝਾਉਣੇ ਆ, ਉਹ ਕਰਦੇ ਫਿਰੇ, ਯਾਰ ਇਹਦਾ ਚਿੜੀ ਜਿੰਨਾ ਤਾਂ ਕੱਦ ਐ, ਇਹਨੇ ਕਿੱਥੋਂ ਹਰਾਤਾ ਉਹਨਾਂ ਨੂੰ ਗੰਗਾ ਸਿਉਂ ਦਿਆਂ ਨੂੰ। ਫਰੀਦਕੋਟੀਏ ਰਾਜੇ ਦੀ ਫੌਜ 'ਚ ਵੀ 7 ਫੁੱਟ ਤੋਂ ਘੱਟ ਜਵਾਨ ਹੈ ਨਹੀਂ ਸੀ। ਤੇ ਉਹਨਾਂ ਨੇ ਫਿਰ ਉਹਨਾਂ ਨੂੰ ਘੇਰ ਕੇ ਕਹਿਣ ਲੱਗੇ ਵੀ ਤੂੰ ਐ ਨੰਬਰਦਾਰ ਖੁੰਨਣਾ ਦਾ? ਉਹ ਆਂਹਦਾ, ਹਾਂ ਮੈਂ ਹੀ ਆਂ। ਅਖੇ ਤੂੰ ਖੇਡਿਆ ਸੀ ਗੰਗਾ ਸਿਉਂ ਦੇ? ਅਖੇ ਹਾਂ। ਅਖੇ ਸਾਡੇ ਨਾਲ ਖੇਡ। ਉਹ ਆਂਹਦਾ ਵੀ ਐਂ ਨਹੀਂ ਮੈਂ ਖੇਡਦਾ, ਮੈਂ ਤਾਂ ਗਵਾਹੀ ਦੇਣੀ ਹੈ ਜਾ ਕੇ। ਤੇ ਉਹਨਾਂ ਨੇ ਫਿਰ ਉਹਨੂੰ ਰਾਜੇ ਕੋਲੇ ਲੈ ਗਏ ਨਾਲ ਆਪਦੇ। ਰਾਜੇ ਨੂੰ ਜਾ ਕੇ ਆਖਿਆ, ਰਾਜੇ ਨੂੰ ਆਖਿਆ ਵੀ ਤੂੰ ਸਾਡੇ ਨਾਲ ਖੜਾ। ਰਾਜੇ ਨੇ ਉੱਥੋਂ ਆਪਦਾ ਬੰਦਾ ਭੇਜਿਆ ਪਟਿਆਲੇ ਵੀ ਤਰੀਕ ਲੈਣ ਵਾਸਤੇ, ਉਹਨੂੰ ਰੱਖਿਆ। ਫਿਰ ਅਗਲੇ ਦਿਨ ਉਹ ਆਂਹਦੇ ਵੀ ਖੇਡ, ਮੇਰੀ ਫੌਜ ਦੇ ਕਿਹੜੇ ਨਾਲ ਖੇਡਦਾ? ਉਹ ਫਿਰ ਸਾਡੇ ਦਾਦਾ ਜੀ ਆਂਹਦੇ ਵੀ ਐਂ ਐਂ ਗੱਲ ਵੀ ਮੈਂ ਹੁਣ ਤੂੰ ਮੈਨੂੰ ਰੱਖਿਆ, ਮੇਰੀ ਖਾਤਰ ਬੰਦਾ ਘੱਲਿਆ, ਤੇ ਮੈਂ ਤੇਰੀ ਫੌਜ ਦੇ ਇਹਨਾਂ ਨਾਲ ਨਹੀਂ ਖੇਡਦਾ। ਜਿਹੜਾ ਤੇਰੀ ਫੌਜ ਨੂੰ ਸਿਖਾਉਂਦਾ ਹੈ ਨਾ, ਤੇਰੇ ਜਨਰਲ ਕਰਨਲ, ਉਹਨੂੰ ਲਿਆਓ। ਫਿਰ ਉਹਨੂੰ ਲਿਆਂਦਾ। ਉਹਨੂੰ ਲਿਆਂਦਾ, ਫਿਰ ਉਹਦੇ ਨਾਲ ਉਹਨਾਂ ਨੇ ਉੱਥੇ ਨਾ ਥੋੜ੍ਹਾ ਜਿਹਾ, ਜਿਵੇਂ ਆਪਾਂ ਕਹਿ ਦਿੰਦੇ ਆਂ ਵੀ ਕਿਸੇ ਦੇ ਅਖਾੜੇ 'ਚ ਜਾ ਕੇ ਨਹੀਂ ਖੇਡਣਾ ਚਾਹੀਦਾ, ਉਹਨਾਂ ਨੇ ਉੱਥੇ ਜਾ ਕੇ ਫੌਜ ਵਾਲਿਆਂ ਨੇ ਉਹਦੀ, ਫਰੀਦਕੋਟੀਏ ਰਾਜੇ ਦੇ ਨੇ ਥੋੜ੍ਹਾ ਜਿਹਾ ਹੇਰ ਫੇਰ ਕੀਤੀ। ਇੱਕ ਗੱਤਕੇ ਦੇ ਵਿੱਚ ਉਹਨਾਂ ਨੇ ਪਾਤਾ, ਉਹਦੇ ਗੱਤਕਾ ਹੁੰਦਾ ਨਾ ਜਿਹੜਾ, ਉਹਦੇ ਉੱਤੇ ਚਮੜਾ ਚੜ੍ਹਿਆ ਹੁੰਦਾ, ਉਹਨੂੰ ਰੰਗ ਲੱਗਿਆ ਹੁੰਦਾ ਚਮੜੇ ਨੂੰ। ਤੇ ਜਦੋਂ ਤੁਹਾਡੀ ਮਤਲਬ ਬਨੈਣ ਤੇ ਰੰਗ ਲੱਗ ਗਿਆ ਤੇ ਉਹਦਾ ਪਤਾ ਲੱਗ ਜਾਂਦਾ ਵੀ ਆਹ ਪਹਿਲਾਂ ਇਹਨੇ ਲਾਤਾ। ਤੇ ਉਹਨਾਂ ਨੇ ਇੱਕ 'ਚ ਤਾਂ ਸਰੀਆ ਪਾਤਾ, ਇੱਕ 'ਚ ਸੋਟੀ ਪਾਤੀ। ਇਹ ਗੱਤਕੇ ਦਾ ਅਸੂਲ ਹੁੰਦਾ ਵੀ ਜਿਹੜਾ ਜਾਂਦਾ ਦੂਜੀ ਥਾਂ ਚੱਲ ਕੇ, ਉਹਨੇ ਪਹਿਲਾਂ ਗੱਤਕਾ ਚੱਕਣਾ ਹੁੰਦਾ। ਉਹ ਜਦੋਂ ਸਾਡੇ ਬਜ਼ੁਰਗਾਂ ਨੇ ਆਪਦਾ ਪੈਂਤੜਾ ਲੈ ਕੇ ਤੇ ਗੱਤਕਾ ਚੱਕਿਆ, ਉਹਨਾਂ ਨੇ ਟੋਹ ਕੇ ਸਰੀਏ ਵਾਲਾ ਚੱਕ ਲਿਆ। ਉਹ ਆਂਹਦੇ, ਨਹੀਂ ਜੀ, ਇਹ ਤਾਂ ਸਾਡੀ ਫੌਜ ਦੇ ਕਰਨਲ ਦੇ ਹੱਥ ਲੱਗਿਆ ਹੋਇਆ, ਤੁਸੀਂ ਉਹ ਦੂਜਾ ਲਓ। ਰਾਜਾ ਵੀ ਆਖਣ ਲੱਗਿਆ ਵੀ ਚੱਲ ਨੰਬਰਦਾਰਾ, ਤੂੰ ਦੂਜਾ ਲੈ ਲਾ। ਉਹਨੇ ਫਿਰ ਚਾਕੂ ਕੱਢਿਆ, ਜੇਬ 'ਚ ਰੱਖਦੇ ਸੀ। ਚਾਕੂ ਕੱਢ ਕੇ ਉਹਨੇ ਗੱਤਕੇ ਦੇ ਉਹ ਜਿਹੜੇ ਸੇਬੇ ਸੀ ਉਹ ਵੱਢ ਤੇ। ਉਹ ਆਂਹਦੇ ਵੀ ਆਹ ਵੇਖ ਰਾਜਾ, ਇਹਦੇ 'ਚ ਜਾਂ ਤਾਂ ਦੋਵਾਂ 'ਚ ਸੋਟੀਆਂ ਪਾ ਦੇ, ਜਾਂ ਦੋਵਾਂ 'ਚ ਸਰੀਏ ਪਾ ਦੇ, ਜਾਂ ਕਿਰਪਾਨਾਂ ਦੇ ਦੇ ਸਾਨੂੰ।
ਚੋਰੀ ਫੜ ਲਈ।
ਚੋਰੀ ਫੜ ਲਈ ਉਹਨਾਂ ਨੇ। ਫਿਰ ਉਹ ਰਾਜਾ ਆਂਹਦਾ ਵੀ ਦੱਸੋ, ਆਂਹਦੇ ਵੀ ਸੋਟੀਆਂ ਪਾ ਦਿਓ। ਸੋਟੀਆਂ ਪਾਈਆਂ ਜਦੋਂ, ਉਹ ਆਂਹਦੇ ਵੀ ਵਾਰ ਕਰ ਤੂੰ। ਉਹਨੇ ਤਿੰਨ ਵਾਰ ਕੀਤੇ, ਉਹ ਤੋਂ ਨਹੀਂ ਲੱਗਿਆ। ਫਿਰ ਇਹਨਾਂ ਨੇ ਕੀਤਾ ਵਾਰ ਜਦੋਂ, ਇਹਨਾਂ ਦਾ ਪਹਿਲਾ ਵਾਰ ਉਹਦੇ ਵੱਖੀ ਤੇ ਲੱਗਿਆ। ਉਹਨਾਂ ਨੇ ਆਖਿਆ, ਨਹੀਂ ਨਹੀਂ, ਇਹ ਤਾਂ ਸਾਡੇ ਨਾਲ ਖੇਡਦਿਆਂ ਦੇ ਰੰਗ ਲੱਗ ਗਿਆ ਸੀ, ਫੌਜ ਵਾਲੇ ਉਹਦੀ ਆਂਹਦੇ, ਫਰੀਦਕੋਟੀ ਰਾਜੇ ਦੀ। ਫਿਰ ਉਹ ਦੂਜਾ ਵਾਰ ਇਹਨਾਂ ਨੇ ਕੀਤਾ ਮੱਥੇ 'ਚ। ਮੱਥੇ 'ਚ ਜਿਹੜਾ ਵਾਰ ਕਰਦਿਆਂ ਸਾਰ ਹੀ ਤੀਜਾ ਵਾਰ ਇਹਨਾਂ ਨੇ ਫਿਰ ਗੋਡੇ ਤੇ ਕੀਤਾ। ਜੋ ਗੋਡੇ ਤੇ ਕੀਤਾ ਤੇ ਉਹ ਉਧਰੋਂ ਤਾਂ ਗੋਡੇ ਤੋਂ ਬਹਿ ਗਿਆ ਫਿਰ ਉਹ ਜਦੋਂ ਜ਼ੋਰ ਦੀ ਕੀਤਾ ਗੁੱਸੇ 'ਚ ਆ ਕੇ। ਤੇ ਉਧਰੋਂ ਮੱਥੇ 'ਚੋਂ ਫਿਰ ਲਹੂ ਦੀ ਤਤੀਰੀ ਵਗ ਪਈ। ਫਿਰ ਉਹ ਰਾਜਾ ਆਂਹਦਾ ਵੀ ਠੀਕ ਹੈ, ਸਹੀ ਹੈ। ਫਿਰ ਉਹ ਰਾਜੇ ਨੇ ਇਹਨੂੰ ਆਖਿਆ ਸੀਗਾ ਵੀ ਤੂੰ ਐਂ ਕਰ ਵੀ ਮੇਰੀਆਂ ਰਾਣੀਆਂ ਨੂੰ ਮਲਟੀਆਂ ਫੇਰ ਕੇ ਦਿਖਾਓ।
ਮਲਟੀ ਕੀ?
ਮਲਟੀਆਂ ਇੱਕ ਡਾਂਗ ਦੇ ਦੋਵਾਂ ਸਿਰਿਆਂ ਦੇ ਉੱਤੇ ਬੱਧੀਆਂ ਹੁੰਦੀਆਂ, ਜਿਵੇਂ ਆਪਾਂ ਖੁੱਦੋ ਬਣਾ ਲੈਂਦੇ ਹਾਂ, ਉਸ ਤਰ੍ਹਾਂ ਦੋਵਾਂ ਤੇ, ਤੇ ਉਹ ਦੋਵਾਂ ਹੱਥਾਂ ਨਾਲ ਹੀ ਐਂ ਮਤਲਬ ਕਿ ਆਪਦੇ ਸਾਰੇ ਸਰੀਰ ਦੇ ਉੱਤੋਂ ਦੀ ਫੇਰਨੀਆਂ ਹੁੰਦੀਆਂ। ਤੇ ਉਹਨਾਂ ਨੇ ਫਿਰ ਮਲਟੀਆਂ ਫੇਰ ਕੇ ਜਦੋਂ ਰਾਣੀਆਂ ਨੂੰ ਵਿਖਾਇਆ, ਉਹਨਾਂ ਨੇ 101 ਰੁਪਈਆ ਤੇ ਪੱਗ ਅੰਦਰੋਂ ਉਸ ਟਾਈਮ ਦੇ ਵਿੱਚ ਭੇਜੀ। ਫਿਰ ਇਹਨਾਂ ਨੇ 1 ਰੁਪਈਆ ਚੱਕਿਆ ਤੇ ਇੱਕ ਪੱਗ ਲੈ ਲਈ। ਉਹ ਆਂਹਦੇ ਵੀ ਆਹ ਆਪਦਾ ਮੋੜ ਕੇ ਲੈ ਜਾਓ, 100 ਰੁਪਈਆ ਉਹਨਾਂ ਨੂੰ ਮੋੜਤਾ। ਫਿਰ ਰਾਜੇ ਨੇ ਆਖਿਆ ਵੀ ਤੂੰ ਐਂ ਕਰ, ਮੇਰੀ ਫੌਜ 'ਚ ਰਹਿ। ਮੇਰੀ ਫੌਜ ਦੇ ਵਿੱਚ ਤੂੰ ਸਿਖਾ ਗੱਤਕਾ। ਤੇਰੀ ਅੰਸ਼ ਦੇ ਵਿੱਚ ਪਹਿਲੇ ਨੰਬਰ ਤੇ ਹੋਊਗਾ ਬੰਦਾ ਜਿਹੜਾ ਨੌਕਰੀ 'ਚ ਰੱਖੂੰਗਾ ਮੈਂ ਤਾਂ ਪਹਿਲਾ ਨੰਬਰ ਹੋਊਗਾ। ਉਹ ਆਂਹਦੇ ਵੀ ਨਹੀਂ, ਕਿਉਂਕਿ ਉਹ ਸੰਤ ਸੁਭਾਅ ਸੀ ਨਾ, ਸੰਤਾਂ ਦੇ ਹੀ ਚੇਲੇ ਸੀ। ਤੇ ਉਹ ਆਂਹਦੇ ਵੀ ਸ਼ੇਰ ਨਹੀਂ ਬੱਧੇ ਨਹੀਂ ਰਹਿ ਸਕਦੇ। ਤੇ ਸਾਧੂ ਚੱਲਦੇ ਫਿਰੇ ਨਗਰੀ ਵਸਦੀ। ਫਿਰ ਇਹ ਉੱਥੋਂ ਉੱਠ ਗਏ ਸੀ। ਨਹੀਂ, ਉਹ ਮਤਲਬ ਕਿ ਕਬੂਲ ਨਹੀਂ ਕੀਤਾ ਰਾਜੇ ਦਾ ਉਹਦਾ ਇਹਨਾਂ ਨੇ। ਉੱਥੋਂ ਫਿਰ ਇਹ ਜਾ ਵੜੇ ਸੀ। ਉਹ ਤਾਂ ਕਰਕੇ ਫਿਰ ਇਹ ਸਾਰੇ ਇਤਿਹਾਸ ਨੂੰ ਮੈਂ ਤਾਂ ਇਸ ਕਰਕੇ ਸਾਂਭ ਕੇ ਰੱਖਿਆ ਵੀ
ਬੜਾ ਵਿਸ਼ਾਲ ਇਤਿਹਾਸ ਹੈ ਜੀ ਇਹ।
ਹਾਂ।
ਅੱਜ ਦੀ ਪੀੜ੍ਹੀ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਆ ਜੀ?
ਸੰਦੇਸ਼ ਇਹੀ ਹੈ ਵੀ ਬਸ ਆਪਦੇ ਜਿਹੜੀ ਮਾਂ ਪਿਓ ਹੈ, ਮਾਂ ਪਿਓ ਦਾ ਸਤਿਕਾਰ ਕਰੋ। ਆਪਦੇ ਜਿਹੜੇ ਵੱਡੇ ਆਪਦੇ ਬੰਸ ਦੇ ਵਿੱਚ ਹੋਏ ਆ, ਜਿਹੜੇ ਸੂਰਮੇ ਹੋਏ ਆ, ਹੋਰ ਭਗਤ ਹੋਏ ਆ, ਉਹਨਾਂ ਦਾ ਸਤਿਕਾਰ ਕਰੋ। ਜੇ ਤੁਸੀਂ ਸਤਿਕਾਰ ਕਰੋਗੇ ਤਾਂ ਤੁਹਾਨੂੰ ਸਤਿਕਾਰ ਮਿਲੂਗਾ ਗਾ।
ਸਰਦਾਰ ਪਰਮਜੀਤ ਸਿੰਘ ਜੀ, ਸਾਡੇ ਨਾਲ ਜੁੜਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।